ਸਤਿ ਸ੍ਰੀ ਅਕਾਲ ਜੀ। ਨਵੀਂ ਜਾਣਕਾਰੀ ਹੈ ਜੀ ਪਸ਼ੂ ਪਾਲਕ ਵੀਰਾਂ ਲਈ। ਇੱਕ ਜਿਹੜੀ ਤੁਸੀਂ ਇਹ ਮੱਝ ਦੇਖ ਰਹੇ ਹੋ, ਇਹਦੇ ਸੂਣ ਦੇ ਮਤਲਬ ਦਿਨ ਪੂਰੇ ਆ। ਇਹਨਾਂ ਦੇ ਮੁਤਾਬਕ ਇਹ ਮੱਝ ਮਤਲਬ ਵੀਹ ਦਿਨ ਉੱਤੋਂ ਦੀ ਜਾਈ ਜਾਂਦੀ ਆ, ਮਤਲਬ ਜਿਹੜੇ ਦਸ ਮਹੀਨੇ ਦਸ ਦਿਨ ਹੈਗੇ ਉਦੋਂ ਉੱਤੋਂ ਦੀ ਜਾਈ ਜਾਂਦੀ ਆ। ਤੇ ਆਪਾਂ ਇਹਨਾਂ ਨੂੰ ਪੁੱਛਦੇ ਹਾਂ, ਕਿੱਦਾਂ ਹੋਈ ਸੀ ਛੋਟੇ ਇਹ?
ਇਹ ਸੱਤ ਭਾਦੋ ਨੂੰ।
ਪਿਛਲੀ ਸੱਤ ਭਾਦੋ ਨੂੰ ਹੋਈ ਸੀ। ਸੱਤ ਭਾਦੋ ਨੂੰ ਹੋਈ ਸੀ ਤਾਂ ਫਿਰ ਮਤਲਬ ਇਹਦੇ ਸੱਤ ਹਾੜ ਨੂੰ ਦਸ ਮਹੀਨੇ ਪੂਰੇ ਬਣਦੇ ਆ।
ਹਾਂਜੀ।
ਤੇ ਸਤਾਰਾਂ ਹਾੜ ਨੂੰ ਇਹਨੇ ਸੂਣਾ ਸੀਗਾ। ਤੇ ਤੁਹਾਨੂੰ ਲੇਵਾ ਵੀ ਦਿਖਾਉਣੇ ਆ ਇਹਦਾ, ਲੇਵਾ ਵੀ ਪੂਰਾ ਬਣਾਇਆ ਪਿਆ ਝੋਟੀ ਨੇ, ਪਰ ਹਜੇ ਥਣਾ ਜਿਹੜੀਆਂ ਹੈਗੀਆਂ ਧਾਰਾਂ ਨਹੀਂ ਪਾਈਆਂ। ਤੇ ਇਹ ਪਿੱਛੋਂ ਵੀ ਦਿਖਾਉਣੇ ਆ ਤੁਹਾਨੂੰ, ਪਿੱਛੋਂ ਨਾ ਲੇਵਾ ਹਜੇ ਮਤਲਬ ਇੰਨਾ ਟਾਈਟ ਨਹੀਂ, ਹਜੇ ਲੇਵਾ ਢਿੱਲਾ ਹੀ ਆ। ਮਤਲਬ ਇਹ ਝੋਟੀ ਲੱਗਦਾ ਵੀ ਹਜੇ ਪੰਜ ਸੱਤ ਦਿਨ ਹੋਰ ਲਊਗੀ। ਇਹ ਕਾਹਲੀ ਕਰੀ ਜਾਂਦੇ ਸੀਗੇ ਵੀ ਇਹਦੇ ਟੀਕਾ ਲਾਓ ਜਾਂ ਇਹ ਦਿਨ ਜ਼ਿਆਦੇ ਲੈ ਗਈ ਹਨਾ, ਵੀ ਕੋਈ ਪ੍ਰੋਬਲਮ ਆ ਜਾਂ ਹੋਰ ਹੈ। ਮੇਰੇ ਮੁਤਾਬਕ ਨਾ ਬੰਦੇ ਇਹ ਦਿਨ ਭੁੱਲੇ ਵੇ ਆ, ਕਿਉਂਕਿ ਇਹਦਾ ਅਸੀਂ ਫੀਟਸ ਵੀ ਚੈੱਕ ਕਰਿਆ ਹੁਣ, ਬੱਚਾ ਵੀ ਬੱਚਾ ਠੀਕ ਹੈ, ਲਾਈਵ ਆ, ਪੱਠੇ ਪੁੱਠੇ ਵਧੀਆ ਖਾਂਦੀ ਆ, ਬਹਿੰਦੀ ਉੱਠਦੀ ਠੀਕ ਆ, ਪਾਣੀ ਪੂਣੀ ਵਧੀਆ ਪੀਂਦੀ ਆ ਨਾ, ਪੱਠੇ ਵੀ ਵਧੀਆ ਖਾਂਦੀ ਆ, ਕੋਈ ਦਿੱਕਤ ਨਹੀਂ ਹਨਾ?
ਨਹੀਂ, ਕੋਈ ਦਿੱਕਤ।
ਕਈ ਵਾਰੀ ਆਪਣੇ ਪਸ਼ੂ ਪਾਲਕ ਵੀਰਾਂ ਨੂੰ ਨਾ ਐ ਹੋ ਜਾਂਦਾ ਵੀ ਉਹ ਨਾ ਦਿਨ ਕਈ ਵਾਰੀ ਗਲਤੀ ਨਾਲ ਗਾਂਹ ਪਿਛਾਂਹ ਲਿਖੇ ਜਾਂਦੇ ਆ, ਤੇ ਉਹਦੇ ਨਾਲ ਕੀ ਹੁੰਦਾ ਕਿ ਫਿਰ ਜਦੋਂ ਦਿਨ ਗਲਤ ਲਿਖੇ ਜਾਂਦੇ ਆ ਤਾਂ ਫਿਰ ਉਹਨਾਂ ਦੇ ਮਨ 'ਚ ਐ ਹੋ ਜਾਂਦਾ ਵੀ ਇਹ ਹਜੇ ਸੂਈ ਕਾਹਤੋਂ ਨਹੀਂ, ਦਿਨ ਬਾਹਲੇ ਲੈ ਗਈ। ਤੁਸੀਂ ਵੀ ਕਹਿੰਦੇ ਹੋ ਨਾ ਵੀ ਗਿਆਰ੍ਹਵਾਂ ਮਹੀਨਾ ਸਾਰਾ ਲੈ ਗਈ?
ਹਾਂਜੀ।
ਹਨਾ?
ਹਾਂ।
ਇਹਨਾਂ ਦੇ ਮਨ 'ਚ ਵੀ ਵਹਿਮ ਸੀ, ਫਿਰ ਅੱਜ ਅਸੀਂ ਇਹ ਇਹਨਾਂ ਦਾ ਵਹਿਮ ਕੱਢਿਆ। ਅੱਜ ਗਾਂ ਮਤਲਬ ਮੱਝ ਦੇਖੀ ਆ ਇਹ, ਤੇ ਇਹਦੇ ਸਾਰੇ ਜਿਹੜੇ ਮਤਲਬ ਪੈਰਾਮੀਟਰ ਆ ਉਹ ਠੀਕ ਹੈਗੇ, ਜਿੰਨੇ ਸਾਈਨ ਹੁੰਦੇ ਆ ਹਨਾ। ਤੇ ਮੈਂ ਮਤਲਬ ਪੂੜੇ ਤੋੜੀ ਖੜੀ ਆ, ਤੇ ਤਿੰਨ ਚਾਰ ਦਿਨ ਮੈਨੂੰ ਮਤਲਬ ਲੱਗਦਾ ਵੀ ਇਹ ਲੈ ਜੂਗੀ, ਤਿੰਨ ਚਾਰ ਦਿਨਾਂ ਬਾਅਦ ਸੂ ਪਊਗੀ। ਤੇ ਜਦੋਂ ਕੋਈ ਮੱਝ ਨੂੰ ਤਕਲੀਫ ਨਹੀਂ, ਪੱਠੇ ਵਧੀਆ ਖਾਂਦੀ ਆ, ਪਾਣੀ ਵਧੀਆ ਪੀਂਦੀ ਆ, ਤਾਂ ਪਸ਼ੂ ਨੇ ਕੀ ਹੁੰਦਾ ਕਿ ਆਪ ਹੀ ਸੂ ਪੈਣਾ ਹੁੰਦਾ ਗਾ। ਤੇ ਬਾਕੀ ਜੇ ਤੁਹਾਨੂੰ ਕੋਈ ਪ੍ਰੋਬਲਮ ਲੱਗੇ ਹਨਾ, ਫੇਰ ਤੁਸੀਂ ਡਾਕਟਰ ਨੂੰ ਦਿਖਾਓ, ਨਹੀਂ ਕੋਈ ਚੱਕਰ ਨਹੀਂਗਾ, ਇੰਨੀ ਕਾਹਲੀ ਨਾ ਕਰੋ। ਕਈ ਵਾਰੀ ਆਪਾਂ ਦਿਨ ਦੁਣ ਵੀ ਭੁੱਲ ਜਾਂਦੇ ਆ। ਜੇ ਪਸ਼ੂ ਤੁਹਾਡਾ ਪੱਠੇ ਠੀਕ ਖਾਂਦਾ, ਬਹਿੰਦਾ ਉੱਠਦਾ ਠੀਕ ਆ ਤੇ ਲੇਵਾ ਠੀਕ ਬਣਾਉਂਦਾ ਗਾ ਹਨਾ, ਵਧੀਆ ਵੀ ਮਤਲਬ ਬਣਾਈ ਜਾਂਦਾ ਗਾ, ਤਾਂ ਫਿਰ ਸਮਝ ਲਓ ਵੀ ਤੁਹਾਡੀ ਪਸ਼ੂ ਜਿਹੜਾ ਹੈਗਾ ਠੀਕ ਹੈਗਾ। ਤੇ ਜੇ ਮੇਰੀ ਜਾਣਕਾਰੀ ਚੰਗੀ ਲੱਗੇ ਤਾਂ ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ। ਓਕੇ।